ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Janamsakhi ਸ਼੍ਰੀ ਗੁਰੂ ਗੋਬਿੰਦ ਸਿੰਘ ਜੀ। ਦਸਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਇ। sakhi ਸਤਾਰ੍ਹਵੀਂ, ਸਤਿਗੁਰੂ ਜੀ ਦੇ ਮਹਿਲਾਂ ਦਾ ਤਲਵੰਡੀ ਪੁੱਜਣਾ। ਸਤਿਗੁਰੂ ਜੀ ਦੇ ਤਲਵੰਡੀ ਬੈਠਣ ਦੀ ਖਬਰ ਦਿੱਲੀ ਵੀ ਜਾ ਪੁੱਜੀ। ਸਤਿਗੁਰੂ ਜੀ ਦੇ ਮਹਿਲ ਮਾਤਾ ਸੁੰਦਰੀ ਜੀ ਤੇ ਮਾਤਾ ਸਾਹਿਬ ਕੌਰ ਜੀ ਭਾਈ ਮਨੀ ਸਿੰਘ ਤੇ ਹੋਰ ਸਿੱਧਕੀ ਸਿੱਖਾਂ ਦੇ ਕੋਲ ਦਿੱਲੀ ਰਹਿੰਦੇ ਸਨ। ਪਹਿਲਾਂ ਗੁਪਤ ਰਹੇ, ਹੌਲੀ ਹੌਲੀ ਜਦੋਂ ਬਾਦਸ਼ਾਹੀ ਗੁੱਸਾ ਟਲ ਗਿਆ ਤਾਂ ਦਿੱਲੀ ਦੇ ਸਿੱਖਾਂ ਨੂੰ ਪਤਾ ਲੱਗ ਗਿਆ ਕਿ ਸਾਹਿਬਾਂ ਦੇ ਮਹਿਲ ਇੱਥੇ ਆਏ ਹਨ। ਉਹ ਸੇਵਾ ਕਰਨ ਵਾਸਤੇ ਆ ਗਏ। ਦੋਹਾਂ ਹੀ ਮਾਤਾਵਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਤਕਲੀਫ ਨਾ ਹੋਈ, ਪਰ ਆਤਮਾ ਸੁਖੀ ਨਹੀਂ ਸੀ। ਆਤਮਾ ਸਤਿਗੁਰੂ ਜੀ ਦੇ ਵਿਛੋੜੇ ਵਿੱਚ ਵਿਆਕੁਲ ਸੀ। ਚੌਹਾਂ ਪੁੱਤਰਾਂ ਦੇ ਮਨ ਮੋਹਣੇ ਮੁਖੜੇ ਦੇਖਣ ਵਾਸਤੇ ਅੱਖਾਂ ਤੜਪ ਰਹੀਆਂ ਸਨ। ਜਦੋਂ ਪਤਾ ਲੱਗਾ ਕਿ ਸਾਹਿਬ ਤਲਵੰਡੀ ਹਨ ਤਾਂ ਭਾਈ ਮਨੀ ਸਿੰਘ ਜੀ ਨੂੰ ਸਾਥ ਲੈ ਕੇ ਡੋਲਿਆਂ ਵਿੱਚ ਬੈਠ ਕੇ ਉਸੇ ਵੇਲੇ ਦਿੱਲੀ ਤੋਂ ਤਿਆਰੇ ਕਰ ਦਿੱਤੇ। ਖੁਸ਼ੀ ਐਨੀ ਹੋਈ ਕਿ ਚਿੱਤ ਨੂੰ ਅੰਨ ਜਲ ਨਾ ਪਾਇਆ। ਵਾਹਿਗੁਰੂ ਦਾ ਲੱਖ ਲੱਖ ਧੰਨਵਾਦ ਕੀਤਾ। ਉਹਦੇ ਨਾਮ ਦਾ ਸਿਮਰਨ ਹੋਰ ਸ਼ਰਧਾ ਨਾਲ ਕੀਤਾ। ਮੰਜ਼ਲੋਂ ਮੰਜ਼ਲੀ ਆਖਿਰ ਮਹਿਲ ਤਲਵੰਡੀ ਦੇ ਨੇੜੇ ਪੁੱਜ ਗਏ। ਦੋਹਾਂ ਮਹਿਲਾਂ ਨੇ ਸਿੱਖਾਂ ਨੂੰ ਹੁਕਮ ਦਿੱਤਾ ਕਿ ਉਹ ਡੋਲੇ ਹੇਠਾਂ ਰੱਖ ਦੇਣ। ਜਦੋਂ ਡੋਲੇ ਹੇਠਾਂ ਰੱਖੇ ਗਏ ਤਾਂ ਮਾਤਾ ਸੁੰਦਰੀ ਜੀ ਤੇ ਮਾਤਾ ਸਾਹਿਬ ਕੌਰਾਂ ਜੀ ਪਾਲਕੀਆਂ ਵਿੱਚੋਂ ਨਿਕਲੇ, ਸਾਹਿਬਾਂ ਵੱਲ ਪੈਦਲ ਤੁਰ ਪਏ। ਸਿੱਖਾਂ ਨੇ ਬਥੇਰਾ ਕਿਹਾ ਕਿ ਸਾਹਿਬਾਂ ਦਾ ਡੇਰਾ ਅਜੇ ਦੂਰ ਹੈ, ਪੈਦਲ ਤੁਰਿਆਂ ਦੁੱਖ ਹੋਵੇਗਾ, ਪਰ ਮਹਿਲ ਨਾ ਮੰਨੇ, ਪੈਦਲ ਤੁਰੀ ਗਏ। ਪਤੀ ਪਰਮੇਸ਼ਰ ਨੂੰ ਮਿਲਣ ਦੀ ਅੱਖਾਂ ਵਿੱਚ ਤਾਂਘ ਤੇ ਹਿਰਦੇ ਵਿੱਚ ਸੱਚੀ ਸ਼ਰਧਾ ਸੀ। ਪੈਰ ਆਪੇ ਹੀ ਉੱਠਦੇ ਜਾਂਦੇ ਸਨ। ਬਹੁਤ ਕਾਹਲੀ ਕਾਹਲੀ ਚੱਲ ਕੇ ਜਦ ਦਮਦਮਾ ਸਾਹਿਬ ਦੇ ਨੇੜੇ ਪੁੱਜੇ ਤਾਂ ਸੰਗਤ ਹੈਰਾਨ ਸੀ, ਕਿਉਂਕਿ ਤਲਵੰਡੀ ਦੀ ਸੰਗਤ ਨਹੀਂ ਸੀ ਜਾਣਦੀ ਕਿ ਇਹ ਸਤਿਗੁਰੂ ਜੀ ਦੇ ਮਹਿਲ ਹਨ। ਭਾਈ ਮਨੀ ਸਿੰਘ ਜੀ ਸਿੰਘਾਂ ਨੂੰ ਪਾਸੇ ਕਰੀ ਗਏ ਤੇ ਜਿੱਥੇ ਕਿਸੇ ਪੁੱਛਿਆ ਤਾਂ ਦੱਸੀ ਵੀ ਗਏ ਕਿ ਦੋਵੇਂ ਮਾਈਆਂ ਸਤਿਗੁਰੂ ਜੀ ਦੇ ਮਹਿਲ ਹਨ। ਅੱਗੇ ਸਤਿਗੁਰੂ ਜੀ ਦਰਬਾਰ ਵਿੱਚ ਉੱਚੇ ਸਿੰਘਾਸਨ ਉੱਪਰ ਬੈਠੇ ਹੋਏ ਗੁਰਮਤਿ ਦਾ ਉਪਦੇਸ਼ ਸਮਝਾ ਰਹੇ ਸਨ। ਸਾਹਿਬਾਂ ਨੇ ਦੂਰੋਂ ਦੇਖਿਆ, ਜੀਵਨ ਸਾਥੀ ਆ ਰਹੇ ਹਨ, ਪਿਆਰੇ ਸਿੱਖ ਵੀ ਨਾਲ ਹਨ। ਉਸ ਵੇਲੇ ਸਿੰਘਾਸਨ ਤੋਂ ਉੱਠ ਬੈਠੇ। ਅਜੇ ਅੱਗੇ ਹੋਏ ਹੀ ਸਨ ਕਿ ਸਤਿਗੁਰੂ ਜੀ ਦੇ ਦੋਵੇਂ ਮਹਿਲ ਮਾਤਾ ਸੁੰਦਰੀ ਜੀ ਤੇ ਮਾਤਾ ਸਾਹਿਬ ਕੌਰ ਜੀ ਹਰਨੀਆਂ ਵਾਂਗ ਚੁੰਘੀਆਂ ਮਾਰਦੀਆਂ ਹੋਈਆਂ ਅੱਗੇ ਹੋਈਆਂ ਤੇ ਸਤਿਗੁਰੂ ਜੀ ਦੇ ਚਰਨਾਂ ਉੱਪਰ ਜਾ ਡਿੱਗੀਆਂ। ਮਿਲਾਪ ਦੀ ਖੁਸ਼ੀ ਦੇ ਵਲਵਲੇ ਨੇ ਦੋਹਾਂ ਦੇ ਸੰਘ ਘੁੱਟ ਲਈ। ਦਿਲ ਦਾ ਵੈਰਾਗ ਹੰਝੂ ਬਣ ਗਿਆ। ਸਾਹਿਬਾਂ ਦੇ ਚਰਨ ਫੜੀ ਉਹ ਰੁਦਨ ਕਰਦੀਆਂ ਰਹੀਆਂ। ਵੈਰਾਗ ਥੰਮਿਆ ਨਹੀਂ ਸੀ ਜਾਂਦਾ।
ਸਤਿਗੁਰੂ ਜੀ ਚੁੱਪਚਾਪ ਖਲੋਤੇ ਹੋਏ ਵਾਹਿਗੁਰੂ ਦਾ ਧੰਨਵਾਦ ਕਰਦੇ ਰਹੇ, ਜਿਨ੍ਹਾਂ ਨੇ ਵਿਛੜੇ ਮੁੜ ਮਿਲਾ ਦਿੱਤੇ। ਕਿੰਨਾ ਚਿਰ ਇਹ ਵੈਰਾਗਮਈ ਮੇਲ ਹੁੰਦਾ ਰਿਹਾ। ਅੰਤ ਸਤਿਗੁਰੂ ਜੀ ਨੇ ਦੋਹਾਂ ਮਹਿਲਾਂ ਨੂੰ ਧੀਰਜ ਦਿੱਤੀ ਤੇ ਬਚਨ ਕੀਤਾ, ਚਲੋ ਉੱਠੋ, ਧੀਰਜ ਕਰੋ, ਵਾਹਿਗੁਰੂ ਦੇ ਭਾਣੇ ਨੂੰ ਮਿੱਠਾ ਕਰਕੇ ਮੰਨਣਾ ਹੀ ਅਸਾਂ ਦਾ ਪਰਮ ਧਰਮ ਹੈ। ਇਹੋ ਕੁਝ ਸਤਿਗੁਰੂ ਜੀ ਅਸਾਂ ਨੂੰ ਸਿਖਾ ਗਏ ਹਨ। ਜਿੱਥੇ ਮੇਲ ਹੈ, ਉੱਥੇ ਵਿਛੋੜਾ ਵੀ ਜ਼ਰੂਰ ਹੈ। ਅਕਾਲ ਪੁਰਖ ਦਾ ਲੱਖ ਲੱਖ ਸ਼ੁਕਰ ਹੈ, ਜਿਨ੍ਹਾਂ ਨੇ ਮੁੜ ਮੇਲ ਕਰਾ ਦਿੱਤਾ। ਐਸੇ ਮੇਲ ਵਿਛੋੜੇ ਦਾ ਨਾਮ ਹੀ ਤਾਂ ਜ਼ਿੰਦਗੀ ਹੈ। ਮਾਤਾ ਸੁੰਦਰੀ ਜੀ ਤੇ ਮਾਤਾ ਸਾਹਿਬ ਕੌਰ ਜੀ ਬੈਠ ਗਏ। ਉਹਨਾਂ ਦਾ ਵੈਰਾਗ ਥੰਮਿਆ। ਦੋਹਾਂ ਨੇ ਸਾਰੇ ਦੀਵਾਨ ਵਿੱਚ ਇੱਕ ਝਾਤ ਮਾਰੀ, ਕਿਤੇ ਚਾਰੇ ਸਾਹਿਬਜ਼ਾਦੇ ਬੈਠੇ ਹੋਏ ਨਜ਼ਰ ਹੀ ਨਾ ਆਏ, ਨਾ ਹੀ ਬਿਰਧ ਮਾਤਾ ਗੁਜਰੀ ਜੀ ਸਨ। ਹਿਰਦਾ ਥਰਥਰਾ ਗਿਆ, ਸ਼ੱਕ ਪਿਆ, ਕਿਤੇ ਕੋਈ ਭਾਣਾ ਨਾ ਵਰਤ ਗਿਆ ਹੋਵੇ। ਉਹਨਾਂ ਨੇ ਝਟਪਟ ਸਤਿਗੁਰੂ ਜੀ ਨੂੰ ਪੁੱਛ ਹੀ ਲਿਆ, ਸੁਆਮੀ ਜੀ, ਸਾਰੇ ਸਾਹਿਬਜ਼ਾਦੇ ਤੇ ਮਾਤਾ ਜੀ ਕਿੱਥੇ ਹਨ? ਕੋਈ ਪਤਾ ਦੇਵੋ, ਕਿਤੇ ਨਜ਼ਰ ਨਹੀਂ ਆਉਂਦੇ। ਨਾ ਦੇਖ ਕੇ ਕਲੇਜੇ ਨੂੰ ਡੋਬ ਜਿਹੇ ਪੈਣ ਲੱਗ ਪੈਂਦੇ ਹਨ। ਅਸਾਂ ਤਾਂ ਕੂੰਜਾਂ ਵਾਂਗ ਉਹਨਾਂ ਨੂੰ ਚਿੱਤ ਚਿੱਤ ਵਿੱਚ ਰੱਖਦੀਆਂ ਸਾਂ, ਕੁਝ ਦੱਸੋ। ਸਤਿਗੁਰੂ ਜੀ ਬੇਟਿਆਂ ਦਾ ਜ਼ਿਕਰ ਸੁਣ ਕੇ ਘਬਰਾਏ ਨਹੀਂ, ਚਿਹਰੇ ਦਾ ਰੰਗ ਨਹੀਂ ਉੱਡਿਆ, ਅੱਖਾਂ ਵਿੱਚ ਹੰਝੂ ਨਹੀਂ ਆਏ। ਉਹਨਾਂ ਨੇ ਇਹ ਮੁਸਕਰਾਉਂਦਿਆਂ ਹੋਇਆਂ ਆਖਿਆ, ਖੁੱਲ੍ਹੀ ਨਿਗਾਹ ਨਾਲ ਤੱਕੋ, ਇਹ ਜੋ ਸੰਗਤ ਵਿੱਚ ਬੈਠੇ ਹਨ, ਇਹ ਸਾਰੇ ਪੁੱਤਰ ਹਨ। ਇਨ ਪੁੱਤਰਨ ਕੇ ਕਾਰਨੇ ਵਾਰ ਦੀਏ ਸੁਤ ਚਾਰ, ਚਾਰ ਮੁਏ ਤੋ ਕਿਆ ਹੁਆ, ਜੀਵਤ ਗਏ ਹਜ਼ਾਰ। ਇਸ ਦੇ ਪਿੱਛੋਂ ਸਤਿਗੁਰੂ ਜੀ ਨੇ ਚਮਕੌਰ ਤੇ ਸਰਹੰਦ ਦੇ ਹੋਏ ਸਾਕੇ ਸੁਣਾ ਦਿੱਤੇ। ਉਹਨਾਂ ਸਾਕਿਆਂ ਨੂੰ ਸੁਣ ਕੇ ਮਾਤਾਵਾਂ ਦੇ ਹਿਰਦੇ ਸਹਿ ਨਾ ਸਕੇ, ਉਹਨਾਂ ਦੀਆਂ ਭੁੱਬਾਂ ਨਿਕਲ ਗਈਆਂ। ਵੈਰਾਗ ਗੰਗਾ ਨਦੀ ਵਾਂਗ ਨੈਣਾਂ ਵਿੱਚੋਂ ਵਗ ਤੁਰਿਆ, ਉਹ ਠੱਲਿਆ ਨਹੀਂ ਸੀ ਜਾਂਦਾ। ਉਹਨਾਂ ਨੂੰ ਵੈਰਾਗੀ ਹਾਲਤ ਵਿੱਚ ਪੁੱਜਿਆ ਦੇਖ ਕੇ ਸਾਰੀ ਸੰਗਤ ਦੀਆਂ ਅੱਖਾਂ ਵਿੱਚ ਜਲ ਆ ਗਿਆ। ਮੌਤ ਵਰਗੀ ਚੁੱਪ ਦਾ ਸੰਨਾਟਾ ਛਾ ਗਿਆ। ਇੱਕ ਸਤਿਗੁਰੂ ਜੀ ਤੋਂ ਬਿਨਾਂ ਸਭ ਡੋਲ ਗਏ। ਸਭ ਨੇ ਸਾਹਿਬਜ਼ਾਦਿਆਂ ਦੇ ਵਿਛੋੜੇ ਨੂੰ ਬਹੁਤ ਬੁਰੀ ਤਰ੍ਹਾਂ ਅਨੁਭਵ ਕੀਤਾ। ਸਾਰਿਆਂ ਦੀ ਹਾਲਤ ਬਦਲੀ ਵੇਖ ਕੇ ਸਤਿਗੁਰੂ ਜੀ ਨੇ ਸਭ ਨੂੰ ਸਾਂਝਾ ਉਪਦੇਸ਼ ਦਿੱਤਾ, ਵੈਰਾਗ ਕਰਨ ਦੀ ਲੋੜ ਨਹੀਂ, ਜੀਵ ਆਤਮਾ ਕਦੀ ਮਰਦਾ ਨਹੀਂ, ਉਹ ਸਦਾ ਅਮਰ ਰਹਿੰਦਾ ਹੈ। ਸਰਾਂ ਦੇ ਮੁਸਾਫਰ ਵਾਂਗ ਇਸ ਜਗਤ ਵਿੱਚ ਆਉਂਦਾ ਹੈ ਤੇ ਵਾਹਿਗੁਰੂ ਦੇ ਹੁਕਮ ਅਨੁਸਾਰ ਜੀਵਨ ਭੋਗ ਕੇ ਤੁਰ ਜਾਂਦਾ ਹੈ। ਮਾੜਾ ਉਹਨਾਂ ਦਾ ਜੀਵਨ ਹੈ ਜਿਹੜੇ ਜਗਤ ਭਲੇ ਧਰਮ ਹੇਤ ਹਿੱਤ ਕੁਛ ਨਹੀਂ ਕਰਦੇ। ਮਾੜਾ ਉਹਨਾਂ ਦਾ ਜੀਵਨ ਹੈ ਜਿਹੜੇ ਜਗਤ ਭਲੇ ਧਰਮ ਹੇਤ ਧਰਮ ਦੇਸ਼ ਹਿੱਤ ਕੁਝ ਨਹੀਂ ਕਰਦੇ। ਜਿਹੜੇ ਧਰਮ ਤੋਂ ਸ਼ਹੀਦ ਹੁੰਦੇ ਹਨ, ਉਹਨਾਂ ਵਰਗਾ ਭਾਗਾਂ ਵਾਲਾ ਹੋਰ ਕੌਣ ਹੈ? ਇਹ ਤਾਂ ਜਨਮ ਨੂੰ ਸਫਲਾ ਕਰ ਗਏ। ਕੀ ਪਤਾ ਜਵਾਨ ਹੋ ਕੇ ਜੀਵਨ ਵਿੱਚ ਕੋਈ ਘਾਟ ਆ ਜਾਂਦੀ। ਸਿੱਖੀ ਦੇ ਬੂਟੇ ਨੂੰ ਆਪਣੇ ਲਹੂ ਨਾਲ ਸਿੰਚ ਕੇ ਅਮਰ ਕੀਤਾ। ਖਾਲਸਾ ਪੰਥ ਹੁਣ ਵਧੇ ਫੁੱਲੇਗਾ।
ਇਸ ਦੀਆਂ ਸ਼ਾਖਾਂ ਦੂਰ ਦੂਰ ਤੱਕ ਜਾਣਗੀਆਂ। ਪੰਥ ਦੇ ਦੁਸ਼ਮਣ ਨੀਵੇਂ ਹੋਣਗੇ। ਅਸਾਂ ਦੇ ਪੁੱਤਰਾਂ ਦਾ ਖਿਆਲ ਕਰਕੇ ਹਜ਼ਾਰਾਂ ਸਿੱਖ ਸ਼ਹੀਦੀ ਪਾਇਆ ਕਰਨਗੇ। ਖੁਸ਼ੀ ਮਨਾਓ ਕਿ ਤੁਸਾਂ ਦੇ ਪੁੱਤਰਾਂ ਨੇ ਜੀਵਨ ਦਾ ਰੌਸ਼ਨ ਮੁਨਾਰ ਕਾਇਮ ਕੀਤਾ ਹੈ। ਉਹ ਰੌਸ਼ਨ ਮੁਨਾਰੇ ਦੇ ਕਾਰਨ ਅਨੇਕਾਂ ਦੇ ਜੀਵਨ ਬੜੇ ਭਵਸਾਗਰ ਦੀਆਂ ਚਟਾਨਾਂ ਨਾਲ ਟਕਰਾਉਣ ਤੋਂ ਬਚ ਜਾਣਗੇ। ਸਭ ਵੈਰਾਗ ਛੱਡੋ ਤੇ ਵਾਹਿਗੁਰੂ ਦਾ ਸਿਮਰਨ ਕਰੋ। ਸਾਹਿਬਾਂ ਦੇ ਉਪਦੇਸ਼ ਨੂੰ ਸੁਣ ਕੇ ਸਭ ਦੇ ਹਿਰਦਿਆਂ ਦਾ ਵੈਰਾਗ ਕੁਝ ਥੰਮਿਆ ਗਿਆ। ਉਸ ਵੇਲੇ ਸਾਹਿਬਾਂ ਨੇ ਸ਼ਬਦੀ ਜਥੇ ਨੂੰ ਹੁਕਮ ਦਿੱਤਾ ਕਿ ਉਹ ਜੋਟੀਆਂ ਦੀ ਤਰਜ਼ ਤੇ ਢੋਲਕੀ ਛੈਣਿਆਂ ਨਾਲ ਸ਼ਬਦ ਪੜ੍ਹਨ, ਤਾਂ ਕਿ ਹਿਰਦੇ ਉੱਤੋਂ ਵੈਰਾਗ ਦਾ ਪਰਛਾਵਾਂ ਦੂਰ ਹੋ ਜਾਵੇ। ਸਾਹਿਬਾਂ ਦਾ ਹੁਕਮ ਮੰਨ ਕੇ ਉਸੇ ਤਰ੍ਹਾਂ ਹੀ ਸ਼ਬਦ ਪੜ੍ਹਨੇ ਆਰੰਭ ਕਰ ਦਿੱਤੇ। ਵਾਹਿਗੁਰੂ ਜੀ, ਹੋਈਆਂ ਭੁੱਲਾਂ ਗਲਤੀਆਂ ਲਈ ਮਾਫ ਕਰਨਾ ਜੀ। ਸਭ ਦਾ ਪੜ੍ਹਿਆ ਸੁਣਿਆ ਪ੍ਰਵਾਨ ਕਰਨਾ ਸੱਚੇ ਪਾਤਸ਼ਾਹ ਜੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।